ਜੀ ਹਾਂ, PRTC ਪਨਬਸ ਠੇਕਾ ਮੁਲਾਜ਼ਮ ਯੂਨੀਅਨ ਨੇ ਇੱਥੇ ਮਿਲ ਕੇ ਐਲਾਨ ਕੀਤਾ ਤੇ 3 ਦਿਨ ਤੱਕ ਬੱਸਾਂ ਦਾ ਚੱਕਾ ਜਾਮ ਰਹੇਗਾ। ਇੱਥੇ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਆਵਾਜ਼ ਰੋਡਵੇਜ਼ ਕਾਮੇ ਬੁਲੰਦ ਕਰਨਗੇ ਤੇ ਸਰਕਾਰ ਦੇ ਖਿਲਾਫ ਲਾਮਬੰਦ ਹੋਣਗੇ। ਦੱਸ ਦੇ ਕਿ 8 ਜਨਵਰੀ ਤੱਕ ਸਰਕਾਰੀ ਬੱਸਾਂ ਦੇ ਚੱਕੇ ਜਾਮ ਰੱਖਣ ਦਾ ਫੈਸਲਾ ਕੀਤਾ ਗਿਆ ਹੈ। 7 ਤੇ 8 ਜਨਵਰੀ ਨੂੰ ਸੀਐਮ ਦੀ ਰਿਹਾਇਸ਼ ਦੇ ਬਾਹਰ ਵੀ ਧਰਨਾ ਲਗਾਇਆ ਜਾਏਗਾ। ਸੋ ਇੱਥੇ ਹੁਣ ਆਰ-ਪਾਰ ਦੀ ਲੜਾਈ ਲੜਨ ਦੇ ਮੂਡ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਕਾਮੇ ਨਜ਼ਰ ਆ ਰਹੇ ਨੇ, ਮੁਲਾਜ਼ਮ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ 3 ਦਿਨ ਤੱਕ ਸੜਕਾਂ ਤੇ ਬੱਸਾਂ ਨਾ ਦੌੜਾਉਣ ਦਾ ਫੈਸਲਾ ਕਰਦਿਆਂ ਚੱਕਾ ਜਾਮ ਕਰ ਦਿੱਤਾ ਹੈ। ਸੋ 3 ਦਿਨ ਬੱਸਾਂ ਨਹੀਂ ਚੱਲਣਗੀਆਂ ਔਰ ਇਸ ਨਾਲ ਲੋਕਾਂ ਦੀ ਖੱਜਲ ਖੁਆਰੀ ਵੀ ਜ਼ਰੂਰ ਵਧੇਗੀ। ਸਰਕਾਰੀ ਬੱਸਾਂ ਦੇ ਚੱਕਾ ਜਾਮ ਕਰਕੇ ਲੋਕ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਉਣਗੇ। ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਆ ਚੁੱਕੀਆਂ ਨੇ, ਲੇਕਿਨ ਹੁਣ ਇੱਕ ਦਿਨ ਨਹੀਂ ਬਲਕਿ 3 ਦਿਨ ਤੱਕ, ਦੱਸਦੇ ਕਿ ਅੱਜ ਤੋਂ 8 ਜਨਵਰੀ ਤੱਕ ਇਸੇ ਤਰ੍ਹਾਂ ਦੇ ਨਾਲ ਚੱਕਾ ਜਾਮ ਰਹੇਗਾ, ਬੱਸਾਂ ਸੜਕਾਂ ਤੇ ਨਹੀਂ ਦੌੜਨਗੀਆਂ। ਉੱਥੇ ਹੀ 2 ਦਿਨ 7 ਤੇ 8 ਜਨਵਰੀ ਨੂੰ ਸੀਐਮ ਦੀ ਰਿਹਾਇਸ਼ ਦੇ ਬਾਹਰ ਧਰਨਾ ਲਗਾ ਕੇ ਆਪਣੀਆਂ ਮੰਗਾਂ ਸਰਕਾਰ ਦੇ ਕੰਨੀ, ਮੁੱਖ ਮੰਤਰੀ ਦੇ ਕੰਨੀ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਏਗੀ। ਸੋ ਇੱਥੇ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਜੋ ਮੁੱਖ ਮੰਗ ਹੈ ਉਸ ਦੇ ਚਲਦਿਆਂ ਧਰਨਾ ਦਿੱਤਾ ਜਾਏਗਾ। 3 ਦਿਨਾਂ ਤੇ ਸੜਕਾਂ ਤੇ ਬੱਸਾਂ ਨਹੀਂ ਦੌੜਨਗੀਆਂ। PRTC ਪਨਬਸ ਠੇਕਾ ਮੁਲਾਜ਼ਮ ਯੂਨੀਅਨ ਨੇ ਇਸ ਬਾਬਤ ਇੱਥੇ ਐਲਾਨ ਕੀਤਾ ਹੈ। ਸੋ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾਏਗੀ।
ਪੰਜਾਬ ਦੇ ਵਿੱਚ ਅੱਜ ਤੋਂ ਜਿਹੜਾ ਹੈਗਾ ਪੰਜਾਬ ਰੋਡਵੇਜ਼ ਅਤੇ PRTC ਦੀਆਂ ਜਿਹੜੀਆਂ ਬੱਸਾਂ ਨਹੀਂ ਚੱਲਣਗੀਆਂ। ਤਾਂ ਅੱਜ ਸਵੇਰ ਅਸੀਂ ਤੁਹਾਨੂੰ ਦਿਖਾ ਦਿੰਦੇ ਤਸਵੀਰਾਂ, ਜਿੱਥੇ ਅਕਸਰ ਅਕਸਰ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਸਵੇਰ ਤੋਂ ਹੀ ਚੱਲਣੀਆਂ ਸ਼ੁਰੂ ਹੋ ਜਾਂਦੀਆਂ, ਤਾਂ ਪਰ ਅੱਜ ਰੋਡ ਸੁੰਨੇ ਨਜ਼ਰ ਆ ਰਹੇ ਹੋਣਗੇ। ਤਾਂ ਅੱਜ ਰੋਡ ਦੇ ਉੱਪਰ ਸਿਰਫ ਪ੍ਰਾਈਵੇਟ ਬੱਸਾਂ ਹੀ ਨਜ਼ਰ ਆ ਰਹੀਆਂ। ਪੰਜਾਬ ਦੇ ਹਰ ਕੋਨੇ ਦੇ ਵਿੱਚ ਬੇਸ਼ੱਕ ਅੱਜ 6, 7 ਤੇ 8 ਤਰੀਕ ਤੱਕ ਜਿਹੜਾ ਪੰਜਾਬ ਰੋਡਵੇਜ਼ ਦੇ ਕੱਚੇ ਕਰਮਚਾਰੀਆਂ ਉਹਨਾਂ ਵੱਲੋਂ ਸਟ੍ਰਾਈਕ ਕਰ ਦਿੱਤੀ ਗਈ ਆ, ਪਰ ਅੱਜ ਜਿਹੜਾ ਹੈਗਾ ਪੰਜਾਬ ਰੋਡਵੇਜ਼ ਦੇ ਜਿਹੜੇ ਬੱਸਾਂ ਹੈਗੀਆਂ ਉਹ ਕਿਤੇ ਨਾ ਕਿਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਚੱਲ ਰਹੀਆਂ। ਤਾਂ ਜਿਸ ਨੂੰ ਲੈ ਕੇ ਰਾਹਗੀਰ ਵੀ ਅੱਜ ਬੇਸ਼ੱਕ ਬੜਾ ਪਰੇਸ਼ਾਨ ਹੋਣਗੇ, ਪਰ ਕਿਤੇ ਨਾ ਕਿਤੇ ਸਰਕਾਰ ਵੱਲੋਂ ਵੀ ਜਿਹੜਾ ਹੈਗਾ ਉਹਨਾਂ ਵਾਸਤੇ ਜੋ ਵਾਅਦਾ ਕੀਤਾ ਜਾਂਦਾ ਹੈਗਾ ਇਲੈਕਸ਼ਨਾਂ ਤੋਂ ਪਹਿਲਾਂ, ਉਹ ਵੀ ਉਹਨੂੰ ਵੀ ਹਾਲੇ ਤੱਕ ਬੂਰ ਨਹੀਂ ਪਿਆ। ਤਾਂ ਜਿਸ ਨੂੰ ਲੈ ਕੇ 3 ਦਿਨਾਂ ਜਿਹੜਾ ਹੈਗਾ ਸਟ੍ਰਾਈਕ PRTC ਅਤੇ ਪਨਬੱਸ ਦੇ ਮੁਲਾਜ਼ਮਾਂ ਵੱਲੋਂ ਕਰਤੀ ਗਈ ਹੈ। ਹੁਣ ਦੇਖਣ ਵਾਲੀ ਗੱਲ ਹੈਗੀ ਕਿ ਅੱਜ ਦਿਨ ਦੀ ਸ਼ੁਰੂਆਤ ਹੋਈ ਆ, 3 ਦਿਨ ਦਾ ਜੋ ਲੋਕ 3 ਦਿਨ ਕਿਸ ਤਰੀਕੇ ਨਾਲ ਜਿਹੜਾ ਹੈਗਾ ਸਫ਼ਰ ਤੋਂ ਵਾਂਝੇ ਰਹਿਣਗੇ। ਹਾਲਾਂਕਿ ਨਿਤ ਦਿਨ ਜਿਹੜਾ ਜਿਸ ਤਰੀਕੇ ਦੇ ਨਾਲ ਲੋਕ ਪੰਜਾਬ ਰੋਡਵੇਜ਼ ਦੀਆਂ ਜੋ ਪ੍ਰਾਈਵੇਟ ਜਾਂ ਕੋਈ ਸਰਕਾਰੀ EMPLOYE ਨੇ ਜੋ ਲਗਾਤਾਰ ਪੰਜਾਬ ਰੋਡਵੇਜ਼ ਦੀਆਂ ਬੱਸਾਂ ਸਫ਼ਰ ਕਰਦੇ ਨੇ, ਪਰ ਉਹਨਾਂ ਵਾਸਤੇ ਅੱਜ ਬੇਸ਼ੱਕ ਮੁਸ਼ਕਲਾਂ ਜਿਹੜੀਆਂ ਦਰਪੇਸ਼ ਹੋਣਗੀਆਂ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਹਨਾਂ ਦੋਨਾਂ ਦਿਨਾਂ ਦੇ ਵਿਚਕਾਰ ਸਰਕਾਰ ਇਹਨਾਂ ਮੁਲਾਜ਼ਮਾਂ ਦੇ ਨਾਲ ਮੀਟਿੰਗ ਲੈਂਦੀ ਹੈ ਜਾਂ ਨਹੀਂ ਲੈਂਦੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਇਹਨਾਂ ਨਾਲ ਮੀਟਿੰਗ ਰੱਖਦੀ ਹੈ ਜਾਂ ਇਹਨਾਂ ਨੂੰ ਮੀਟਿੰਗ ਦਾ ਸੱਦਾ ਆਉਂਦਾ ਜਾਂ ਨਹੀਂ ਆਉਂਦਾ। ਪਰ ਅੱਜ ਤੋਂ ਜਿਹੜੀਆਂ ਪ੍ਰਾਈਵੇਟ ਬੱਸਾਂ ਜਿਹੜੀਆਂ ਹੈਗੀਆਂ ਸੜਕਾਂ ਦੇ ਉੱਪਰ ਦੌੜਦੀਆਂ ਨਜ਼ਰ ਆ ਰਹੀਆਂ। ਕਿਤੇ ਨਾ ਕਿਤੇ ਪ੍ਰਾਈਵੇਟ ਬੱਸਾਂ ਤੋਂ ਇਲਾਵਾ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਔਰ PRTC ਦੀਆਂ ਬੱਸਾਂ ਹੈਗੀਆਂ ਉਹ ਸੜਕਾਂ ਤੇ ਤੁਹਾਨੂੰ ਅਜੇ ਨਜ਼ਰ ਨਹੀਂ ਆਉਣਗੀਆਂ। ਹੁਸਨ ਲਾਲ, PTC news, Jalandhar.
ਸੋ ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਤੋਂ ਅਪਡੇਟ ਲੈਣੇ ਆ। ਰਵਿੰਦਰ, 3 ਦਿਨ ਦਾ ਚੱਕਾ ਜਾਮ ਕਰਨ ਦਾ ਫੈਸਲਾ ਕੀਤਾ ਗਿਆ, ਯਕੀਨਨ ਇਸ ਦਾ ਅਸਰ ਆਮ ਲੋਕਾਂ ਤੇ ਪੈਣ ਵਾਲਾ ਹੈ। ਕੀ ਕੁਝ ਇਸ ਨੂੰ ਲੈ ਕੇ ਤਸਵੀਰ ਬਣਦੀ ਨਜ਼ਰ ਆ ਰਹੀ ਹੈ?
ਬਿਲਕੁਲ, ਦੇਖੋ, ਪੰਜਾਬ ਰੋਡਵੇਜ਼ ਪਨ ਬੱਸ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਇਹ ਹੜਤਾਲ ਦਾ ਐਲਾਨ ਕੀਤਾ ਗਿਆ। 3 ਰੋਜ਼ਾ ਦੀ ਹੜਤਾਲ ਰਹੇਗੀ, ਅੱਜ, ਕੱਲ ਤੇ ਪਰਸੋਂ। 3 ਦਿਨ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਬੱਸਾਂ ਉਹ ਬੰਦ ਰਹਿਣੀਆਂ। ਸਭ ਤੋਂ ਵੱਧ ਜਿਹੜਾ ਖਾਮਿਆਜ਼ਾ ਭੁਗਤਣਾ ਪੈਣਾ ਉਹ ਮਹਿਲਾ ਜਿਹੜੇ ਯਾਤਰੀ ਹੈਗੇ ਨੇ ਉਹਨਾਂ ਨੂੰ ਖਾਮਿਆਜ਼ਾ ਇਹ ਜ਼ਿਆਦਾ ਭੁਗਤਣਾ ਪੈਂਦਾ, ਕਿਉਂਕਿ ਫ੍ਰੀ ਬੱਸ ਸਰਵਿਸ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਲਾਗੂ ਆ, ਉਹਦੇ ਕਰਕੇ ਮਹਿਲਾਵਾਂ ਜਿਹੜੀਆਂ ਸਰਕਾਰੀ ਬੱਸਾਂ ਦੇ ਉੱਤੇ ਜ਼ਿਆਦਾ ਸਫ਼ਰ ਕਰਦੀਆਂ ਨੇ। ਤਾਂ ਹਾਲ ਫਿਲਹਾਲ ਗੱਲ ਕਰੀਏ ਤਾਂ ਮੈਂ ਫੇਸ 6 ਮੋਹਾਲੀ ਬੱਸ ਸਟੈਂਡ ਦੇ ਬਾਹਰ ਖੜਾ, ਜਿੱਥੇ ਬੱਸਾਂ ਜਿਹੜੀਆਂ ਉਹ ਘੱਟ ਆ ਰਹੀਆਂ। ਹਾਲਾਂਕਿ ਜਿਹੜੀਆਂ ਬੱਸਾਂ ਤੁਹਾਨੂੰ ਕੁਝ ਦਿਖ ਰਹੀਆਂ, ਇਹ ਬੱਸਾਂ ਉਹ ਆ ਰਹੀਆਂ ਜਿਨ੍ਹਾਂ ਦੇ ਡਰਾਈਵਰ ਤੇ ਕੰਡਕਟਰ ਪੱਕੇ ਨੇ, ਉਹ ਬੱਸਾਂ ਚੱਲ ਰਹੀਆਂ। ਬਾਕੀ ਜਿਹੜੀਆਂ ਬੱਸਾਂ ਹੈਗੀਆਂ ਜਿੱਥੇ ਕੰਟਰੈਕਟ ਵਰਕਰ ਯੂਨੀਅਨ ਦੇ ਤਮਾਮ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਉਹ ਬੱਸਾਂ ਬੰਦ ਹੈ। ਬੱਸਾਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਡਿਪੂਆਂ ਦੇ ਵਿੱਚ ਖੜੀਆਂ ਹੋਈਆਂ ਅੱਜ ਮਿਲ ਰਹੀਆਂ, ਲੇਕਿਨ ਰੋਡ ਦੇ ਉੱਤੇ ਨਹੀਂ ਮਿਲ ਰਹੀਆਂ। ਕੱਚੇ ਮੁਲਾਜ਼ਮਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ, ਇੱਕ ਤਾਂ ਉਹਨਾਂ ਨੂੰ ਪੱਕਾ ਕੀਤਾ ਜਾਵੇ, ਦੂਸਰਾ ਜਿਹੜੀਆਂ ਬੱਸਾਂ ਚੱਲਦੀਆਂ ਨੇ ਕਿਲੋਮੀਟਰ ਸਕੀਮ ਦੇ ਨਾਲ ਉਹਨਾਂ ਨੂੰ ਬੰਦ ਕੀਤਾ ਜਾਵੇ, ਜਿਹੜਾ ਮਾਫੀਆ ਹੈਗਾ ਉਸ ਨੂੰ ਖਤਮ ਕੀਤਾ ਜਾਵੇ ਤੇ ਠੇਕੇਦਾਰੀ ਸਿਸਟਮ ਜਿਹੜਾ ਉਸ ਨੂੰ ਵੀ ਖਤਮ ਕੀਤਾ ਜਾਵੇ। ਸਿੱਧੀ ਭਰਤੀ ਪੰਜਾਬ ਦੇ ਵਿੱਚ ਬੱਸਾਂ ਦੇ ਵਿੱਚ ਕੀਤੀ ਜਾਵੇ, ਰੋਡਵੇਜ਼ ਦੇ ਵਿੱਚ ਕੀਤੀ ਜਾਵੇ, ਬੱਸ ਦੇ ਵਿੱਚ ਕੀਤੀ ਜਾਵੇ। ਇਹ ਜਿਹੜੀ ਮੰਗਾਂ ਨੂੰ ਲੈ ਕੇ ਅੱਜ ਹੜਤਾਲ ਕੀਤੀ ਜਾ ਰਹੀ ਹੈ। ਅੱਜ ਜਿਹੜੇ ਤਮਾਮ ਡਿਪੂ ਹੈਗੇ ਨੇ ਉੱਥੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ ਤੇ ਕੱਲ ਤੇ ਪਰਸੋਂ ਯਾਨੀ ਕਿ 7 ਤੇ 8 ਤਰੀਕ ਨੂੰ ਮੁੱਖ ਮੰਤਰੀ ਆਵਾਸ ਦੇ ਬਾਹਰ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਏਗਾ ਤੇ ਇਸ ਤਰੀਕੇ ਦਾ ਸੂਰਤ ਹਾਲ ਰਹੇਗਾ। ਤਸਵੀਰਾਂ ਇੱਕ ਵਾਰ ਬੱਸ ਸਟੈਂਡ ਦੀਆਂ ਦਿਖਾ ਦਿੰਦੇ ਆ, ਜਿੱਥੇ ਸਵਾਰੀਆਂ ਤਾਂ ਖੜੀਆਂ ਨੇ ਲੇਕਿਨ ਬੱਸਾਂ ਇੱਥੇ ਨਜ਼ਰ ਨਹੀਂ ਆ ਰਹੀਆਂ, ਬੱਸਾਂ ਇੱਥੇ ਤੱਕ ਨਹੀਂ ਪਹੁੰਚੀਆਂ। ਆਮ ਤੌਰ ਤੇ ਚੰਡੀਗੜ੍ਹ ਤੋਂ ਬੱਸਾਂ ਚੱਲਦੀਆਂ ਨੇ ਤੇ ਇੱਥੋਂ ਸਵਾਰੀਆਂ ਜਿਹੜੀਆਂ ਹੈਗੀਆਂ ਉਹ ਲੈ ਕੇ ਅੱਗੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਹਿੱਸਿਆਂ ਦੇ ਵਿੱਚ ਜਾਇਆ ਜਾਂਦਾ, ਲੇਕਿਨ ਅੱਜ ਇੱਥੇ ਬੱਸਾਂ ਨਹੀਂ ਆ ਰਹੀਆਂ, ਜਿਹਦੇ ਕਰਕੇ ਜਿਹੜੀਆਂ ਸਵਾਰੀਆਂ ਹੈਗੀਆਂ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਹ ਸੂਰਤ ਹਾਲ ਹੈਗਾ ਪੰਜਾਬ ਦੇ ਤਮਾਮ ਬੱਸ ਅੱਡਿਆਂ ਦਾ ਤੇ ਜਿੱਥੇ ਵੀ ਜਿਹੜੀਆਂ ਸਵਾਰੀਆਂ ਹੈਗੀਆਂ ਇੰਤਜ਼ਾਰ ਕਰ ਰਹੀਆਂ ਨੇ, ਉਹਨਾਂ ਨੂੰ ਜਿਹੜੀਆਂ ਬੱਸਾਂ ਨਹੀਂ ਮਿਲਦੀਆਂ। ਜੀ
ਬਿਲਕੁਲ, ਸੋ ਇੱਥੇ ਜਿਸ ਤਰ੍ਹਾਂ ਦੇ ਨਾਲ ਇਹ ਸਵਾਰੀਆਂ ਜੇ ਉਹਨਾਂ ਨਾਲ ਵੀ ਗੱਲ ਕਰ ਪਾਓ ਰਵਿੰਦਰ, ਕਿਉਂਕਿ ਇਸ ਤਰ੍ਹਾਂ ਦੇ ਨਾਲ ਜਦੋਂ ਚੱਕੇ ਜਾਮ ਹੁੰਦੇ ਨੇ, ਇਸ ਤੋਂ ਪਹਿਲਾਂ ਵੀ ਹੜਤਾਲ ਉਹਨਾਂ ਵੱਲੋਂ ਕੀਤੀ ਗਈ ਹੈ ਬੱਸ ਜਿਹੜੇ ਮੁਲਾਜ਼ਮ ਨੇ, ਯਕੀਨਨ ਬੜਾ ਵੱਡਾ ਮੁਸ਼ਕਿਲ ਚੁਣੌਤੀ ਖੜੀ ਹੁੰਦੀ। ਇੱਕ ਤਾਂ ਠੰਡ ਬਹੁਤ ਪੈ ਰਹੀ ਹੈ, ਫਿਰ ਕੋਈ ਹੋਰ ਸਾਧਨ ਲੱਭਣਾ ਇੱਕ ਵੱਡੀ ਚੁਣੌਤੀ ਰਹਿੰਦੀ ਹੈ ਜਿਹੜੇ ਸਫ਼ਰ ਕਰਨ ਵਾਲੇ ਨੇ।
ਬਿਲਕੁਲ, ਜ਼ਾਹਿਰ ਤੌਰ ਤੇ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਹੋਵੇ, ਬੱਸਾਂ ਨਾ ਚੱਲਦੀਆਂ ਹੋਣ। ਇਸ ਤੋਂ ਪਹਿਲਾਂ ਵੀ ਬਹੁਤ ਵਾਰ ਸੇਮ ਮੰਗਾਂ ਜਿਹੜੀਆਂ ਇਹੀ ਮੰਗਾਂ ਨੂੰ ਲੈ ਕੇ ਬਹੁਤ ਵਾਰ ਚੱਕਾ ਜਾਮ ਕੀਤਾ ਗਿਆ, ਸਰਕਾਰ ਵੱਲੋਂ ਭਰੋਸਾ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਜਿਸ ਦੇ ਫਲਸਰੂਪ ਜਿਹੜੇ ਕੰਡਕਟਰ ਡਰਾਈਵਰ ਹੈਗੇ ਨੇ ਕੱਚੇ, ਉਹ ਹੜਤਾਲ ਤੇ ਚਲੇ ਜਾਂਦੇ ਨੇ। ਤਸਵੀਰਾਂ ਇੱਕ ਵਾਰ ਦਿਖਾ ਦਿਓ ਨਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਨਾਲ। ਤੁਸੀਂ ਬੱਸਾਂ ਚਲਾਉਣਾ ਤੋਂ ਪ੍ਰਾਈਵੇਟ ਬੱਸਾਂ?
ਨਹੀਂ ਨਹੀਂ।
ਅੱਛਾ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਕਦੋਂ ਕਦੇ ਖੜੇ ਹੋ ਤੁਸੀਂ ਜੀ?
ਕਾਫੀ ਦੇਰ ਤੇ ਖੜੇ ਜੀ।
ਬੱਸ ਨਹੀਂ ਆ ਰਹੀ?
ਬਸ ਉਹੀ ਨੰਗਲ ਡਿਪੂ ਚ ਆ, ਉਹੀ ਆ ਜਾਂਦੀ, ਬਸ ਉਹੀ ਬਹੁਤ ਸੀ।
ਪ੍ਰਾਈਵੇਟ ਤਾਂ ਬੱਸਾਂ ਆ ਰਹੀਆਂ, ਸਰਕਾਰੀ ਨਹੀਂ ਆ ਰਹੀ।
ਪਤਾ ਨਹੀਂ, ਅਸੀਂ ਕਹਿ ਨਹੀਂ ਸਕਦੇ ਕਿਸੇ ਨੂੰ।
ਕਾਫੀ ਟਾਈਮ ਤੋਂ ਖੜੇ ਹੋ ਤੁਸੀਂ? ਕਦੋਂ ਕਦੇ ਖੜੇ ਹੋ?
15-20 ਮਿੰਟ ਹੋ ਗਏ।
ਬੱਸ ਨਹੀਂ ਆਈ?
ਨਹੀਂ, ਹਜੇ ਤੱਕ ਤਾਂ ਨਹੀਂ ਆਈ।
ਖੱਜਲ ਖੁਆਰੀ ਹੋ ਰਹੀ ਹੈ।
ਹਾਂਜੀ।
ਅੱਜ ਬੱਸਾਂ ਦੀ ਹੜਤਾਲ ਸੀ, ਕੀ ਪਤਾ ਸੀਗਾ ਤੁਹਾਨੂੰ?
ਨਹੀਂ, ਪਤਾ ਨਹੀਂ ਸੀ, ਇੱਥੇ ਆ ਕੇ ਪਤਾ ਲੱਗਾ।
ਬਿਲਕੁਲ, ਸੋ ਇਹ ਖੱਜਲ ਖੁਆਰੀ ਰਵਿੰਦਰ, ਯਕੀਨਨ ਹਾਲੇ ਤਾਂ ਮੁਸਾਫਿਰ ਜਿਹੜੇ ਪਹੁੰਚ ਰਹੇ ਨੇ, ਜਿਨ੍ਹਾਂ ਨੇ ਸਫ਼ਰ ਕਰਨਾ ਹੈ, ਜਿਨ੍ਹਾਂ ਨੂੰ ਪਤਾ ਨਹੀਂ ਹੈ, ਉਹਨਾਂ ਦੀ ਖੁਆਰੀ ਜ਼ਰੂਰ ਵਧੇਗੀ।
ਤਾਂ ਜਿਹੜੇ ਹੈਗੇ ਆ ਲੋਕ।
ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਤਸਵੀਰ ਔਰ ਜਾਣਕਾਰੀ ਲਈ। ਸੋ ਪੀਆਰਟੀਸੀ ਪਨਬਸ ਠੇਕਾ ਮੁਲਾਜ਼ਮ ਯੂਨੀਅਨ ਨੇ ਇੱਥੇ 3 ਦਿਨ ਦੇ ਚੱਕੇ ਜਾਮ ਦਾ ਜੋ ਐਲਾਨ ਕੀਤਾ, ਅੱਜ ਪਹਿਲਾ ਦਿਨ ਹੈ। ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਤੇ ਰੁਕਣ ਦਾ ਵਕਤ ਹੈ, ਬਣੇ ਰਹੋ ਸਾਡੇ ਨਾਲ।
ਇਸ ਹੈਡਲਾਈਨ ਦੇ ਪ੍ਰਾਯੋਜਕ ਹਨ।
रिश्तों में गहरा प्यार बनाए सुंदर परिवार, सुंदर ज्वेलर्स, सेक्टर।